ਗੈਂਗਸਟਰਾਂ ਦੇ ਐਨ.ਕਾਊਂਟਰ ਤੋਂ ਬਾਅਦ ਹੁਣ ਗੈਂਗਸਟਰਾਂ ਵੱਲੋਂ ਦਿੱਤੀ ਗਈ ਹੈ ਪੰਜਾਬ ਪੁਲਿਸ ਨੂੰ ਧ.ਮਕੀ। Live Punjabi TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੂਜੀਆ। ਫਤਿਹਗੜ੍ਹ ਸਾਹਿਬ ਵਿਖੇ ਹੋਏ ਗੈਂਗਸਟਰਾਂ ਦੇ ਐਨ.ਕਾਊਂਟਰ ਤੋਂ ਬਾਅਦ ਹੁਣ ਗੈਂਗਸਟਰਾਂ ਦੇ ਵੱਲੋਂ ਪੰਜਾਬ ਪੁਲਿਸ ਨੂੰ ਧ.ਮਕੀ ਦਿੱਤੀ ਗਈ ਹੈ। ਦਰਅਸਲ ਕੱਲ ਫਤਿਹਗੜ੍ਹ ਸਾਹਿਬ ਵਿਖੇ ਬੱਸੀ ਪਠਾਣਾ ਦੇ ਵਿੱਚ ਤਿੰਨ ਗੈਂਗਸਟਰਾਂ ਦਾ ਐਨ.ਕਾਊਂਟਰ ਕੀਤਾ ਗਿਆ। ਇਸ ਐਨ.ਕਾਊਂਟਰ ਦੇ ਵਿੱਚ ਤੇਜਾ, ਹਰਪ੍ਰੀਤ ਸਿੰਘ ਤੇ ਨਾਲ ਹੀ ਵਿਜੇ ਸ਼ਾਮਲ ਸਨ। ਦੱਸ ਦਈਏ ਕਿ ਹੁਣ ਗੈਂਗਸਟਰਾਂ ਦੇ ਵੱਲੋਂ ਪੰਜਾਬ ਪੁਲਿਸ ਨੂੰ ਧ.ਮਕੀ ਦਿੱਤੀ ਗਈ ਹੈ ਅਤੇ ਨਾਲ ਹੀ ਕਿਹਾ ਗਿਆ ਹੈ ਕਿ ਤੁਸੀਂ ਵੀ ਆਪਣੀ ਡਿਊਟੀ ਕਰਕੇ ਘਰ ਜ਼ਰੂਰ ਜਾਂਦੇ ਹੋਣਗੇ ਅਤੇ ਹੁਣ ਅਸੀਂ ਤੁਹਾਨੂੰ ਟਾਰਗੇਟ ਕਰਾਂਗੇ। ਇੱਕ ਪੋਸਟ ਜਿਹੜੀ ਹੈ ਉਹ ਸ਼ੇਰਾ ਖੁੱਬਨ ਹੁਣਾਂ ਦੇ ਵੱਲੋਂ ਪਾਈ ਗਈ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ ਨੂੰ ਧ.ਮਕੀ ਦਿੱਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਹੁਣ ਇੱਕ ਗੈਂਗਸਟਰ ਦੇ ਬਦਲੇ ਦੋ ਪੁਲਿਸ ਮੁਲਾਜ਼ਮ ਮਾਰੇ ਜਾਣਗੇ। ਸਿੱਧੀ ਧ.ਮਕੀ ਜਿਹੜੀ ਹੈ ਇਸ ਪੋਸਟ ਦੇ ਵਿੱਚ ਪੰਜਾਬ ਪੁਲਿਸ ਨੂੰ ਦਿੱਤੀ ਗਈ ਹੈ। ਕੀ ਪੂਰੀ ਪੋਸਟ ਦੇ ਵਿੱਚ ਲਿਖਿਆ ਹੈ, ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਦਰਅਸਲ SheraKhuban ਹੁਣਾਂ ਦੇ ਵੱਲੋਂ ਇਹ ਪੋਸਟ ਜਿਹੜੀ ਉਹ ਪਾਈ ਗਈ ਹੈ ਫੇਸਬੁੱਕ ਦੇ ਉੱਤੇ, ਜਿਸ ਦੇ ਵਿੱਚ ਲਿਖਿਆ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਛੋਟਾ ਭਰਾ ਤੇਜਾ ਮਹਿੰਤਪੁਰੀਆ ਨੂੰ ਪੁਲਿਸ ਨੇ ਫੇਕ ਐਨ.ਕਾਊਂਟਰ ਦੇ ਵਿੱਚ ਸ਼ਹੀਦ ਕਰ ਦਿੱਤਾ। ਕਾਫੀ ਲੋਕਾਂ ਨੂੰ ਇਹ ਪਤਾ ਨਹੀਂ ਕਿ ਤੇਜਾ ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਦੇ ਵਚਨਾਂ ਤੇ ਚੱਲਣ ਵਾਲਾ ਸਿੰਘ ਸੀ। ਮਜਬੂਰੀ ਕਾਰਨ ਕੇਸ਼ ਜਿਹੜੇ ਸੀਗੇ ਉਸਨੇ ਕੱਟ ਕੀਤੇ, ਪਰ ਦਿਲ ਵਿੱਚ ਕੌਮ ਦੇ ਗੱਦਾਰਾਂ, ਸਿੱਖ ਸ਼ਹੀਦਾਂ ਤੇ ਗੁਰੂ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਦੀ ਭਾਲ ਕਰਕੇ ਸੋਧਾ ਲਾਉਣ ਵਾਲਾ ਕੰਮ ਜਿਹੜਾ ਸੀ ਉਸ ਦੇ ਵਿੱਚ ਲੱਗਿਆ ਹੋਇਆ ਸੀ। ਨਾ ਉਹ ਕਿਸੇ ਵੀ ਫਾਇਰਿੰਗ ਦੇ ਵਿੱਚ ਸ਼ਾਮਲ ਸੀ ਤੇ ਨਾ ਹੀ ਉਸਨੇ ਪੁਲਿਸ ਵਾਲੇ ਨੂੰ ਮਾਰਨ ਵਰਗਾ ਕੋਈ ਕੰਮ ਕੀਤਾ। ਜੇ ਉਹ ਮਾਰਦਾ ਤਾਂ ਪਿੰਕੀ ਤੇ ਇਸ ਦੇ ਨਾਲ ਹੀ ਸੁਮੇਧ ਸੈਣੀ ਵਰਗੇ ਨੂੰ ਮਾਰਦਾ, ਕਿਸੇ ਛਪਾਟੇ ਨੂੰ ਨਹੀਂ। ਉਸਨੇ ਕਦੇ ਡਰੱਗ ਨਹੀਂ ਵੇਚੀ, ਕਦੇ ਨਸ਼ਾ ਨਹੀਂ ਕੀਤਾ, ਨਾ ਸੁਪਾਰੀ ਕਿਲਿੰਗ ਕੀਤੀ ਤੇ ਨਾ ਹੀ ਕਿਸੇ ਕੋਲੋਂ ਐਕਸਟੋਰਸ਼ਨ ਮੰਗੀ ਅੱਜ ਤੱਕ। ਉਹਦੇ ਸਿਰਫ ਸਿੱਖੀ ਸੋਚ ਵਾਲਾ ਹੋਣਹਾਰ ਜਿਹੜਾ ਸੀਗਾ ਉਸ ਦੀ ਹੀ ਉਸਨੇ ਸ਼ਹੀਦੀ ਦਾ ਕਾਰਨ ਜਿਹੜਾ ਹੈ ਉਹ ਬਣਿਆ ਹੈ। ਬਾਕੀ ਸਾਨੂੰ ਆਪਣਾ ਜੁਝਾਰੂ ਭਰਾ ਤੇ ਉਸਦੇ ਦੋ ਹੋਰ ਸਾਥੀਆਂ ਤੇ ਮਾਣ ਹੈ, ਜਿਨ੍ਹਾਂ ਨੇ ਕੌਮੀ ਸੋਚ ਤੇ ਚੱਲ ਕੇ ਸ਼ਹੀਦੀ ਪਾਈ ਹੈ। ਬਾਕੀ AGTF ਨੂੰ ਜੇ ਲੱਗਦਾ ਹੈ ਉਹਨਾਂ ਨੂੰ ਕੁਝ ਖਟਿਆ ਹੈ ਤਾਂ ਉਹ ਗਲਤ ਨੇ। ਉਹਨਾਂ ਨੇ ਇਹ ਸਾਡੇ ਮਨਾਂ ਦੇ ਵਿੱਚ ਫਿਕਸ ਕਰ ਦਿੱਤਾ ਹੈ ਕਿ ਵਾਪਸੀ ਦਾ ਕੋਈ ਰਾਹ ਨਹੀਂ ਤੇ ਮਰਨ ਤੋਂ ਪਹਿਲਾਂ ਜਿੰਨਾ ਵੀ ਪੁਲਿਸ ਵਾਲੇ ਮਾਰ ਸਕਦੇ ਹੋ ਮਾਰੋ, ਤਾਂ ਜੋ ਪੁਲਿਸ ਨੂੰ ਇਹ ਪਤਾ ਲੱਗ ਸਕੇ ਕਿ ਸਿੱਖ ਸੋਚਾਂ ਵਾਲਿਆਂ ਨੂੰ ਕਿਵੇਂ ਮਾਰੀਦਾ ਹੈ। ਅੱਜ ਤੋਂ ਬਾਅਦ ਇੰਨਾ ਜ਼ਰੂਰ ਹੋ ਗਿਆ ਹੈ ਕਿ ਪੁਲਿਸ ਵਾਲੇ ਮਾਰਨਾ ਜਿਹੜੇ ਨੇ ਉਹ ਸ਼ੁਰੂ ਹੋਣਗੇ। ਟਾਈਮ ਲੱਗੂ ਪਰ ਇੱਕ ਬਦਲੇ ਦੋ ਮੁਲਾਜ਼ਮ ਹੋਣਗੇ, ਚਾਹੇ ਉਹ ਕਿਸੇ ਵੀ ਸਿਟੀ ਦੇ ਹੋਣ, ਸਿਰਫ ਜਿਨ੍ਹਾਂ ਦੇ ਮੋਢੇ ਉੱਤੇ ਪੀਪੀ ਲੱਗਾ ਹੈ। ਨਾਲ ਹੀ ਲਿਖਿਆ ਹੈ ਕਿ ਪੁਲਿਸ ਵੀ ਆਪਣੀ ਸਿਕਿਉਰਿਟੀ, ਹਰ ਮੁਲਾਜ਼ਮ ਡਿਊਟੀ ਤੋਂ ਬਾਅਦ ਘਰ ਜਾਂਦਾ ਹੈ, ਸੋ ਸਾਡਾ ਕੁੱਲ ਟਾਰਗੇਟ ਜਿਹੜਾ ਹੈ ਉਹ ਬਥੇਰਾ ਹੋਵੇਗਾ। ਤਾਂ ਦੱਸ ਦਈਏ ਕਿ ਸਿੱਧੀ ਧ.ਮਕੀ ਜਿਹੜੀ ਇਸ ਪੋਸਟ ਦੇ ਵਿੱਚ ਦਿੱਤੀ ਗਈ ਹੈ ਪੰਜਾਬ ਪੁਲਿਸ ਨੂੰ ਤੇ ਕਿਹਾ ਗਿਆ ਹੈ ਕਿ ਹੁਣ ਇੱਕ ਗੈਂਗਸਟਰ ਦੇ ਬਦਲੇ ਦੋ ਪੁਲਿਸ ਮੁਲਾਜ਼ਮਾਂ ਨੂੰ ਜਿਹੜਾ ਹੈ ਉਹ ਟਾਰਗੇਟ ਕੀਤਾ ਜਾਵੇਗਾ ਤੇ ਨਾਲ ਹੀ ਕਿਹਾ ਹੈ ਕਿ ਇਹ ਗੈਂਗਸਟਰ ਨਹੀਂ ਸੀ ਤੇ ਨਾ ਹੀ ਇਹਨਾਂ ਦੇ ਵੱਲੋਂ ਕਿਸੇ ਛਪਾਟੇ ਨੂੰ ਮਾਰਿਆ ਗਿਆ ਸੀ। ਜੇਕਰ ਇਹਨਾਂ ਨੇ ਮਾਰਨਾ ਹੁੰਦਾ ਤੇ ਸੁਮੇਧ ਸੈਣੀ ਵਰਗੇ ਨੂੰ ਮਾਰਨਾ ਸੀ, ਪਰ ਕਿਸੇ ਛਪਾਟੇ ਨੂੰ ਮਾਰਨ ਦੀ ਹਿੰਮਤ ਇਹਨਾਂ ਦੇ ਵੱਲੋਂ ਨਹੀਂ ਕੀਤੀ ਜਾਣੀ ਸੀ। ਤਾਂ ਦੱਸ ਦਈਏ ਕਿ ਇਸ ਪੋਸਟ ਦੇ ਵਿੱਚ ਪੰਜਾਬ ਪੁਲਿਸ ਨੂੰ ਮਾਰਨ ਦੀ ਧਮਕੀ ਦਿੱਤੀ ਹੈ ਤੇ ਕਿਹਾ ਹੈ ਕਿ ਇੱਕ ਇੱਕ ਕਰਕੇ ਅਸੀਂ ਸਾਰਿਆਂ ਨੂੰ ਮਾਰ ਮੁਕਾ ਦੇਵਾਂਗੇ। ਤਾਂ ਤੁਹਾਨੂੰ ਟੀਵੀ ਸਕਰੀਨ ਤੇ ਇਹ ਪੋਸਟ ਵੀ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਸ਼ੇਰਾ ਖੁੱਬਨ ਗਰੁੱਪ ਦੇ ਵੱਲੋਂ ਇਹ ਪੋਸਟ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਪਾ ਕੇ ਪੰਜਾਬ ਪੁਲਿਸ ਨੂੰ ਸਿੱਧੀ ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।